ਤਾਂ ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਉਹਨਾਂ ਚੋਂ ਤਿੰਨ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ 'ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ?
ਨੇੜੇ ਸਲਾਦਪੁਰਾ ਨੇੜੇ ਰਹਿ ਜਾਂਦਾ ਜੀ, ਭਗਤਾ ਭਾਈ ਕਾ ਸ਼ਹਿਰ ਨੇੜੇ ਰਹਿੰਦਾ ਜੀ।
ਓਕੇ, ਠੀਕ ਹੈ ਬਾਈ,
ਰਾਮਪੁਰਾ ਫੂਲ ਆਪਾਂ ਨੂੰ ਪੰਦਰਾਂ ਅਠਾਰਾਂ ਕਿਲੋਮੀਟਰ ਰਹਿ ਜਾਂਦਾ ਜੀ।
ਠੀਕ ਹੈ ਜੀ।
ਤਿੰਨਾਂ ਦੇ ਜਿਹਨ ਵਿਚਾਲੇ ਜੇ ਪਿੰਡ ਆ ਜਾਂਦਾ ਆਪਣਾ ਭਾਈ ਰੂਪਾ।
ਮੋਬਾਈਲ ਨੰਬਰ ਬੋਲਿਓ।
ਮੋਬਾਈਲ ਨੰਬਰ ਹੈ ਜੀ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ,
ਤੇ ਪਲੂਣ ਹੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ, ਬੱਚਾ ਕੀ ਦੇਤਾ ਇਹਨੇ?
ਇਹ ਕੱਲ ਸਵੇਰ ਦੀ ਸੂਈ ਹੈ ਬਾਈ। ਬੱਚਾ ਦਿੱਤਾ ਬਾਈ ਇਹਨੇ।
ਬੱਚਾ ਦੇਤਾ।
ਹਾਂਜੀ,
ਠੀਕ ਹੈ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਐਸਟੀਮੇਟ ਬਾਈ ਆਪਾਂ ਤੇਰਾਂ ਚੌਦਾਂ ਲੀਟਰ ਦੀ ਉਮੀਦ ਆ ਬੈੜੀ ਤੋਂ।
ਹੂੰ ਥੋੜੇ ਪੂਛ ਜੀ ਮਣੀ ਲੇਵਾ ਦਿਖਾਈਏ, ਲੇਵਾ ਨੇੜੇ ਤੋਂ ਚੈੱਕ ਕਰ ਲਓ।
ਹਾਂਜੀ ਹਾਂਜੀ
ਥਣ ਥੁਣ ਬੜਾ ਚੰਗਾ ਹਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਮੂਹਰੋਂ ਥਣ ਚੈੱਕ ਕਰਵਾਨੇ।
ਹਾਂ, ਪੂਰੀ ਸਾਫ ਸੁਥਰੀ ਬੱਚੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਸਾਫ ਸੁਥਰੀ ਦੀ ਪੂਰੀ ਸਾਫ ਸੁਥਰੀ ਬੱਚੀ ਹੈ ਜੀ।
ਕਿਆ ਬਾਤ ਆ ਬਾਈ। ਹੂੰ ਫੇਸ ਫੂਸ ਬੜਾ ਪਿਆਰਾ ਹਨਾ।
ਇਹ ਮਤਲਬ ਜਰਸੀ ਚ ਆ ਗਈ ਜੀ ਇਹ।
ਓਕੇ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ ਹਾਂਜੀ, ਖੋਲ ਦਿੰਦੇ।
ਫੁੱਲ ਬਰੀਡ ਥਣ ਇੱਕ ਨੰਬਰ, ਗੁਲਾਬੀ ਥਣ, ਮੁੱਠੀ ਵਾਲਾ ਥਣ। ਬਾਕੀ ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ। ਫੇਸ ਦੇ ਬੋਦੀ ਬਾਦੀ ਪੂਰੀ ਚੰਗੀ ਆ।
ਬਾਕੀ ਦੁੱਧ ਦਾ ਇਹਨਾਂ ਦਾ ਜਿਹੜਾ ਬੰਦਾ ਕਿ ਰੱਖਦਾ ਜਰਸੀ ਬਾਰੇ ਪਤਾ ਹੀ ਹੈ ਜੀ, ਹਨਾ।
ਹੂੰ ਗਰਮੀ ਘੱਟ ਮੰਨਣੀ ਹੈ ਤੇ ਫੈਂਟ ਚੰਗੀ ਹੋਊ।
ਹਾਂਜੀ, ਬਾਕੀ ਬਰੀਕੀ ਚ ਹੈ ਜੀ ਬੈੜ, ਮੰਨ ਲਓ ਵੀ ਸਾਰੀ ਕਾ ਮਤਲਬ ਬਰੀਕ ਚਮੜੀ ਦੀ ਬਰੀਕੀ ਚ ਬੈੜ ਹੈ ਜੀ, ਪੂਰੀ ਸਾਫ ਸੁਥਰੀ ਬੈੜ ਆ, ਗਾਂ ਨੂੰ ਵੀ ਵਧਣ ਵਾਲੀ ਚੀਜ਼ ਹੈ ਜੀ।
ਸਹੀ ਹੈ ਬਾਈ। ਹੂੰ ਸਹੀ ਗੱਲ ਹੈ ਬਾਈ।
ਹਾਂਜੀ,
ਕੀ ਮੁੱਲ ਆ ਬਾਈ ਜਾਇਜ਼?
ਮੁੱਲ ਬਈ ਬਿਲਕੁਲ ਜਾਇਜ਼, ਜਿਹੜੇ ਰੁਪਈਏ ਲੈਣੇ ਆਪਾਂ ਤਾਂ ਉਹੀ ਗੱਲ ਦੱਸਣੀ ਹੈ ਨਾ, ਮੁੱਲ ਵਾਲੇ ਚੱਕਰ 'ਚ ਨਹੀਂ ਪੈਣਾ।
ਸਹੀ ਹੈ।
ਹਾਂਜੀ,
ਹੂੰ
ਇਹਦਾ ਬਈ ਸਾਢੇ ਅੜਤਾਲੀ ਹਜ਼ਾਰ ਰੁਪਏ ਲਵਾਂਗੇ ਜੀ।
ਸਾਢੇ ਅੜਤਾਲੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈ ਲਾਂਗੇ, ਮਾੜਾ ਮੋਟਾ ਮਾਨਦਾਨ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂਜੀ,
ਵੈਸੇ ਮੁੱਲ ਬਾਈ ਨੇ ਖਿੱਚ ਕੇ ਰੱਖਿਆ, ਜਾਇਜ਼ ਮੁੱਲ।
ਬੈੜ ਦਾ ਚੋ ਚੋਣ ਚਵਾ ਇੱਕ ਨੰਬਰ ਹੈ ਜੀ।
ਠੀਕ ਹੈ ਬਾਈ।
ਸੀਲ ਠੰਡੀ, ਕੋਈ ਔਲ ਸ਼ੌਲ ਵਾਲਾ ਕੰਮ ਨਹੀਂਗਾ।
ਹੂੰ ਓਕੇ ਬਾਈ।
ਹਾਂਜੀ, ਤੇ ਪੂਰੀ ਬਰੀਕੀ 'ਚ ਸਾਫ਼ ਬੈੜ ਹੈ ਜੀ ਪੂਰੀ।
ਤੇ ਸਹੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ।
ਹਾਂਜੀ, ਧਾਰਾਂ ਮਾਰ ਦਿੰਦੇ ਜੀ।
ਠੰਡੀ ਬਹੁਤ ਆ ਹਨਾ ਬਾਈ, ਮਾ ਉਹ ਇਹਨਾਂ ਗਾਲਾਂ ਵੱਢੀ ਜਾਂਦੀ ਲੈ ਕਹਿਣਾ ਕਰਮ ਵਾਲੀ ਨੇ ਕੁਛ।
ਠੰਡੀ ਤਾਂ ਬਾਹਲੀ ਹੈ ਬਾਈ, ਮਤਲਬ ਹੀ ਨਹੀਂ ਕੋਈ ਜਿਵੇਂ ਪਹਿਲੇ ਨਾ ਕਹਾਂ ਵੀ ਬਾਹਲੇ ਠੰਡੇ ਸੁਭਾਅ ਦੀ ਬੈੜ ਹੈ ਜੀ, ਉਹ ਆਲ ਸ਼ੌਲ ਵਾਲਾ ਕੰਮ ਨਹੀਂ ਕੋਈ ਵੀ।
ਸਹੀ ਗੱਲ। ਹੂੰ
ਜਿੱਥੇ ਖੜ ਗਈ ਆਰਾਮ ਨਾਲ ਚੋਈ ਚੱਲ। ਬਾਕੀ ਚੋਣ ਚਵਾ ਤਾਂ ਸਾਹਮਣੇ ਆ ਜਾਣਾ, ਬਹੁਤ ਚੰਗਾ ਚਵਾਈ ਲੱਗੀ ਜੀ, ਮੋਟੀ ਚਵਾਈ ਪੋਲੀ, ਉਹ ਗੱਲ ਨਹੀਂ ਵੀ ਕੋਈ ਬਰੀਕ ਜੀ ਜਾਂ ਟਾਈਮ ਲੱਗੂਗਾ।
ਸਹੀ ਹੈ ਬਾਈ। ਓਕੇ। ਹੂੰ
ਹਾਂਜੀ, ਲੈ ਵੀ ਬੱਚਾ ਕਰੀ ਇਧਰੋਂ ਹੀ, ਚੱਲ ਪੁੱਤ, ਚੱਲ ਪੁੱਤ।
ਬੰਨ ਦੇ ਬੱਚਾ ਵੀਰੇ, ਥਣ ਨੇੜ ਤੋਂ ਚੈੱਕ ਕਰਵਾ।
ਹਾਂਜੀ
ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ ਕਿ ਨਹੀਂ ਬਾਈ?
ਹਾਂਜੀ ਹਾਂਜੀ,
ਹੂੰ ਬਾਕੀ ਚਵਾਈ ਚੈੱਕ ਕਰਿਓ।
ਚੋਣ ਚੋਣ ਤਾਂ ਬੜਾ ਸੋਹਣਾ ਲੱਗਿਆ ਜੀ ਕਰਮ ਵਾਲੀ ਨੂੰ, ਮੋਟੀ ਚ ਬਾਈ।
ਹੂੰ ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਹਾਂਜੀ ਬਾਈ, ਬੜਾ ਸੋਹਣਾ ਚੋਣ ਲੱਗਿਆ ਜੀ, ਭਾਵੇਂ ਜਵਾਕ ਚੋਈ ਜਾਣੇ ਇਹ ਜੀ ਚ ਬਾਈ।
ਕਿਆ ਹੂੰ
ਆਪ ਮਗਲੇ ਥਾਂ ਚੈੱਕ ਕਰੋ ਜੀ,
ਕਿਆ ਬਾਤ ਆ। ਮਗਰਲੇ ਥਣਾਂ ਚੈੱਕ ਕਰੋ ਚਵਾਈ, ਇੱਕ ਨੰਬਰ ਚੋਣ ਆ।
ਬੇਫਿਕਰ ਹੋ ਕੇ ਬਾਈ, ਜੇ ਕੋਈ ਸੌਦਾ ਹੁੰਦਾ ਬੇਫਿਕਰ ਹੋ ਕੇ ਬੰਦਾ ਆਵੇ, ਇਹ ਗੱਲ ਨਹੀਂ ਬੰਦੇ ਦਾ ਗੇੜਾ ਲੱਗੂ ਜਾਂ ਇਹ ਗਰਮ ਹੋਊਗੀ ਜਾਂ ਮੰਨ ਕੇ ਚਲੋ ਵੀ ਚਵਾਈ ਨਹੀਂ ਚੰਗੀ ਹੋਊਗੀ, ਭੂਰ ਛਿੱਟਾ ਹੋਊ ਜਾਂ ਮੱਲਾ, ਇੱਕ ਨੰਬਰ ਮਿਲੂ ਸਭ ਕੁਝ।
ਠੀਕ ਹੈ ਜੀ। ਹੂੰ ਠੀਕ ਆ ਬਾਈ।
ਹਾਂਜੀ
ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ, ਬਾਹਲਾ ਮੁੱਲ।
ਹਾਂਜੀ, ਪੂਰੀ ਸਾਫ਼ ਵੱਛੀ ਹੈ ਜੀ।
ਹੂੰ
ਗਾਂ ਨੂੰ ਮੰਨ ਕੇ ਚਲੋ ਬੰਦਾ ਸਾਂਭ ਲੈ, ਪੈਂਹਠ ਸੱਤਰ ਹਜ਼ਾਰ ਦੀ ਵੱਛੀ ਹੈ ਜੀ।
ਸਹੀ ਹੈ ਬਾਈ।
ਹਾਂਜੀ, ਪੂਰੀ ਸਾਫ਼ ਸੁਥਰੀ ਵੱਛੀ ਹੈ।
ਅੱਗੇ ਆ ਗਈ ਦੋ ਨੰਬਰ, ਕਿਹੜਾ ਸੂਸ ਹੋਈ ਹੈ?
ਇਹ ਵੀ ਪਲੂਣੀ ਸੂਈ ਬਈ, ਪਹਿਲਾ ਸੂਆ ਇਹਨੇ ਬੱਚਾ ਦਿੱਤਾ ਬਈ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ।
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੀ?
ਇਹ ਜਣੀ ਕੱਲ ਸ਼ਾਮ ਦੀ ਚਾਰ ਵਜੇ ਦੀ ਸੂਈ ਹੈ, ਤਿੰਨ ਚਾਰ ਵਜੇ ਦੀ।
ਓਕੇ। ਹੂੰ
ਦੁੱਧ ਬਈ ਇਹ ਮੰਨ ਕੇ ਚਲੋ ਚੌਦਾਂ ਪੰਦਰਾਂ ਲੀਟਰ ਚਵਾ ਦੂਗੀ ਬੈੜ, ਪੰਦਰਾਂ ਲੀਟਰ।
ਓਕੇ, ਠੀਕ ਆ। ਲੇਵੇ ਦੀ ਫਿਟਨੈਸ ਚੈੱਕ ਕਰੋ।
ਹਾਂਜੀ, ਨਹੀਂ ਪੰਦਰਾਂ ਲੀਟਰ ਦੀ ਖੁੱਲੀ ਉਮੀਦ ਆਪਾਂ ਨੂੰ ਤੋਂ ਬੈੜ ਤੋਂ, ਬਰੀਡ ਵਾਲੀ ਆ।
ਕਿਆ ਫਿੱਟ ਫਿੱਟ ਲੇਵਾ, ਥਾਣ ਬਹੁਤ ਚੰਗਾ ਹਨਾ ਬਾਈ।
ਹਾਂਜੀ,
ਹੂੰ ਇੱਕ ਨੰਬਰ ਥਾਣ। ਫੇਸ ਦੇਖੋ, ਫੇਸ ਬੜਾ ਪਿਆਰਾ, ਪ੍ਰਿੰਟ ਪ੍ਰਿੰਟ ਇੱਕ ਨੰਬਰ।
ਬਹੁਤ ਸੋਹਣੀ ਸਾਫ ਸੁਥਰੀ ਵੱਛੀ ਹੈ ਜੀ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ।
ਇਹ ਥੋੜੀ ਬੰਦੇ ਦੀ ਸਮਾਈ ਨਹੀਂ ਇਹਨਾਂ ਤੋਂ ਲਿਆਂਦੀ ਹੈ।
ਪ੍ਰਿੰਟ ਵਾਲਾ ਚੰਗਾ ਨਾ ਬੈੜ ਦਾ।
ਹਾਂ, ਬਹੁਤ ਨਸਲ ਬਰੀਡ ਹੈ ਜੀ।
ਹੂੰ ਇਹ ਪ੍ਰਿੰਟ ਦੀ ਮੰਗ ਬਹੁਤ ਬਹੁਤ ਘੱਟ ਮਿਲਦੀਆਂ ਬੈੜਾਂ ਇਹ ਪ੍ਰਿੰਟ 'ਚ।
ਹਾਂਜੀ,
ਬਾਕੀ ਫੇਸ ਦੇਖੋ, ਨਾਸਾਂ ਨੂਸਾਂ ਗੁਲਾਬੀ, ਅੱਖਾਂ ਵੀ ਗੁਲਾਬੀ, ਤੋਰਾ ਚੈੱਕ ਕਰੋ।
ਦੇਖੋ ਜੀ, ਆਏ ਪੁੱਤ, ਹੌਲੀ ਪੁੱਤ, ਹੌਲੀ
ਕਿਆ ਬਾਤ।
ਹੌਲੀ ਪੁੱਤ, ਹੌਲੀ। ਬਾਹਲੀ ਸਾਫ ਹੈ ਜੀ ਬੈੜ, ਫੁੱਲ ਬਰੀਡ ਹੈ ਜੀ ਬੈੜ ਦੀ।
ਹੂੰ ਸਹੀ ਹੈ ਬਾਈ।
ਹਾਂਜੀ
ਕੀ ਮੁੱਲ ਆ ਬਾਈ ਜਾਇਜ਼?
ਬਈ, ਬਿਲਕੁਲ ਇਹਦਾ ਵੀ ਉਹ ਵੀ ਜਾਇਜ਼ ਹੋਊ ਬਿਲਕੁਲ, ਜਿਹੜੀ ਘਾਟਾ ਵਾਧਾ ਕੁਛ ਨਹੀਂ, ਇਹਦਾ ਸਾਢੇ ਬਵੰਜਾ ਹਜ਼ਾਰ ਰੁਪਏ ਲੈ ਲਾਂਗੇ ਬਾਈ।
ਠੀਕ ਹੈ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਸਾਢੇ ਬਵੰਜਾ ਹਜ਼ਾਰ ਰੁਪਇਆ ਬਾਈ ਨਾਲ ਲੈ ਲਾਂਗੇ।
ਹਾਂਜੀ
ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜਾਊਗਾ। ਤੇ ਧਾਰਾਂ ਇਹਦੀਆਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਰਖਾ।
ਹਾਂਜੀ,
ਠੰਡੀ ਬਹੁਤ ਆ ਹਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ।
ਠੰਡੀ ਤਾਂ ਬਾਹਲੀ ਹੈ ਬਾਈ, ਠੰਡੀ ਤਾਂ ਹੈਗਾ ਨਸਲ ਬਰੀਡ ਵਾਲੀ ਹੈਗਾ, ਕੋਈ ਕ੍ਰਾਸ ਨਹੀਂ ਬੈੜ
ਹੂੰ
ਇਹਦਾ। ਬੈੜ ਦੀ ਨਸਲ ਬਰੀਡ ਆਪਾਂ ਸੱਠ ਮੰਗ ਲਈਏ ਇਹ ਜੀ ਬੈੜ, ਬੜੀ ਸਾਫ ਸੁਥਰੀ ਹੈ ਬਾਈ।
ਸਹੀ ਆ ਬਾਈ, ਜਾਇਜ਼ ਆ ਨਾ ਮੁੱਲ ਆ ਤਾਂ।
ਹਾਂਜੀ ਬਾਈ, ਲੈ ਵੀ ਕਰੀ ਬੱਚਾ ਇੱਧਰ ਨੇੜੋਂ ਦਿਖਾ ਦਿਓ ਜੀ।
ਹੂੰ ਲੈ ਥਣ ਨੇੜ ਤੋਂ ਚੈੱਕ। ਕਿਆ ਬਾਤ ਆ, ਜਿੱਥੀ ਬੁੱਥੀ ਦੇਖ ਨਾ ਕਿਹੜਾ।
ਹਾਂਜੀ ਬਾਈ, ਪੂਰੀ ਦੂਰੀ ਤੇ ਸਾਨੂੰ ਲੱਗਿਆ।
ਹੂੰ ਬਾਕੀ ਚਵਾਈ ਦੇਖ।
ਚੋਣ ਚੋਣ ਤੋਂ ਬੜਾ ਸਾਫ ਹੈ ਜੀ ਬੈੜ ਦਾ।
ਲੈ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲਓ ਜੀ। ਹਾਂਜੀ, ਬੜਾ ਸੋਹਣਾ ਚੋਣ ਲੱਗਿਆ ਬੈੜ ਨੂੰ।
ਚਵਾਈ ਬੜੀ ਚੰਗੀ ਆ ਨਾ ਬਾਈ। ਹੂੰ ਮੋਟਾ ਮੋਟਾ ਚੋਣ।
ਹਾਂਜੀ, ਮਾੜੀ ਮੋਟੀ ਭਾਲ ਜੀ ਜ਼ਰੂਰ ਆ ਹਲੇ, ਜੜਾਈਆਂ ਚ ਭਲਾਈਆਂ।
ਸਹੀ ਆ ਬਾਈ। ਹੂੰ ਲੈ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ ਆ, ਇੱਕ ਨੰਬਰ।
ਲਓ ਜੀ,
ਕਿਆ ਬਾਤ ਆ, ਨਿਬੜਦੀ ਹੈ ਚਵਾਈ ਕਿ ਨਹੀਂ?
ਬੜਾ ਸੋਹਣਾ ਚੋਣਾ ਜੀ ਬੈੜ ਨੂੰ। ਹਾਂਜੀ,
ਖੜਕਾ ਸੁਣਦਾ ਚਵਾਈ ਦਾ, ਕਿਆ ਬਾਤ। ਬਾਕੀ ਠੰਡੀ ਸੀਲ ਸੂਈ ਸਵਾਈ, ਪਛਾਣ ਤੋਂ ਲੇਵਾ ਚੈੱਕ ਕਰੋ ਲੈ, ਇੱਕ ਨੰਬਰ ਆ ਬਾਈ, ਕਿਆ ਬਾਤ ਆ।
ਦੇਖੋ ਪੂਰਾ ਫਿਟਿੰਗ ਵਾਲਾ ਆਰਡਰ ਹੈ ਜੀ, ਸਾਫ ਸੁਥਰਾ।
ਹੂੰ ਬਾਕੀ ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ ਬਾਈ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ ਬਾਈ।
ਅੱਗੇ ਬਾਈ ਤਿੰਨ ਨੰਬਰ, ਕਿਹੜੀ ਨਸਲ ਆ ਬਾਈ?
ਬਾਈ ਜਰਸੀ ਹੈਗੀ ਇੱਧਰ ਪੰਜਾਬ ਵਾਲੀ ਆਪਣੀ, ਕਲੋਨੀ ਸੂਈ ਹੈ ਬਈ, ਪਹਿਲਾ ਸੂਆ।
ਜੈਸ। ਕਿਹੜਾ ਸੂਆ, ਕਦੋਂ ਸੂਈ ਹੈ,
ਇਹ ਮਤਲਬ ਰਾਤ ਦੀ ਦੋ ਢਾਈ ਵਜੇ ਦੀ ਸੂਈ ਬਈ ਜੀ।
ਬੱਚਾ ਕੀ ਦਿੱਤਾ ਨੇ?
ਇਹਨੇ ਬੱਚੀ ਦਿੱਤੀ ਹੈ ਜੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਦੇਖੋ, ਆਪ ਵੀ ਬੈਡ ਬਹੁਤ ਚੰਗੀ ਹੈ ਹਨਾ।
ਹਾਂਜੀ ਹਾਂਜੀ, ਬਹੁਤ ਚੰਗੀ ਜੀ।
ਕਿੰਨਾ ਦੁੱਧ ਦੇ ਦੂ ਐਸਟੀਮੇਟ ਹੀ ਆਪਾਂ ਨੂੰ?
ਐਸਟੀਮੇਟ ਬਾਈ ਸੋਲਾਂ ਸਤਾਰਾਂ ਲੀਟਰ, ਅਠਾਰਾਂ, ਸੋਲਾਂ ਸਤਾਰਾਂ ਤੋਂ ਮੰਨ ਕੇ ਖੁੱਲਾ ਦੇ ਦੂ ਜੀ ਬੈੜ, ਇੱਕ ਸਮੀ ਪਲੀ ਬਈ।
ਹੂੰ ਬਿਊਟੀ ਬਹੁਤ ਆ ਨਾ ਬੈਡ ਤੇ।
ਹਾਂਜੀ, ਸਮਾਈ ਚੰਗੀ ਸੀ ਬੰਦਿਆਂ ਦੀ ਜਿੱਥੋਂ ਲਿਆਂਦੇ ਆ।
ਹੂੰ ਫੇਸ ਫੂਸ ਦੇ।
ਹੁਣ ਹੀ ਆਪਾਂ ਚੜਾ ਕੇ ਲਿਆਂਦੇ, ਰਾਤ ਗੱਭਣ ਲਈ ਸੀ ਆਪਾਂ, ਉਹ ਚੜਾਵਾਂਗੇ ਉਦੋਂ ਸੂਈ ਬੈਠੀ ਸੀਗੀ, ਰਾਤ ਨੂੰ ਸੂਈ ਨੇ।
ਠੀਕ ਹੈ ਬਾਈ, ਓਕੇ ਬਾਈ, ਠੀਕ ਆ।
ਹਾਂਜੀ,
ਥਾਨ ਥੁਣ ਬੜਾ ਚੰਗਾ ਹਨਾ।
ਥਣ ਤੁਹਾਨੂੰ ਬਾਹਲਾ ਚੰਗਾ ਲੱਗਿਆ ਜੀ, ਰੋਗ ਰੋਗ ਦਾ ਥਣ ਲੱਗਿਆ ਬੈੜ ਨੂੰ।
ਹੂੰ ਕਿਆ ਬਾਤ ਆ ਬਈ, ਪਛਾਣ ਤੋਂ ਲੇਵਾ ਚੈੱਕ ਕਰਵਾਉਂਦੇ ਆ, ਕਮਾਲ ਆ।
ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ। ਠੰਡੀ ਬਹੁਤ ਆਣਾ ਬਾਈ।
ਠੰਡੀ ਸੀਲ ਆਈ ਬਾਈ ਬੈੜ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਕੋਈ ਮਤਲਬ ਨਹੀਂ। ਬਾਕੀ ਇਹ ਸੰਭੀ ਪਲੀ ਪਈ ਜੀ ਮੰਨ ਲਾ ਬੈੜ।
ਸਹੀ ਗੱਲ ਆ ਬਾਈ।
ਹਾਂਜੀ, ਐ ਕੋਈ ਦਿੱਕਤ ਨਹੀਂ, ਮੰਨ ਲਾ ਠੰਡੀ ਸੀਲ ਆ, ਜਿਵੇਂ ਹੁਣੀ ਸੂਈ ਹੈ, ਕੋਈ ਦਿੱਕਤ ਨਹੀਂ ਜੀ।
ਹੂੰ ਹੂੰ ਕਿਆ ਬਾਤ ਆ ਬਾਈ।
ਲਓ ਜੀ। ਹਾਂਜੀ,
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਰੀਡ ਇੱਕ ਨੰਬਰ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਫੇਸ ਫੂਸ ਦੇਖ ਕਰਮ ਵਾਲੀ ਦਾ ਬੜਾ ਪਿਆਰਾ। ਜਰਸੀ ਵੈੜਾਂ ਦੀ ਮੰਗ ਬਹੁਤ ਆ ਕਿ ਨਹੀਂ?
ਹਾਂ ਬਾਈ, ਜਿਹੜਾ ਬੰਦਾ ਫਿਰ ਜਰਸੀ ਰੱਖਦਾ, ਜਰਸੀ ਵੀ ਰੱਖਦਾ ਨਾ, ਉਹ ਦੁੱਧ ਦੱਧ ਪੀਣ ਨੂੰ ਚੰਗਾ ਹੁੰਦਾ ਜੀ ਇਹਨਾਂ ਦਾ।
ਹੂੰ ਸਹੀ ਗੱਲ ਆ ਬਾਈ।
ਹਾਂਜੀ
ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ।
ਹਾਂਜੀ ਬਾਈ, ਬਾਹਲੀ ਸਾਫ ਹੈ ਜੀ ਬੈੜ ਪੂਰੀ।
ਕਲਰ ਕੁਲਰ ਬੜਾ ਚੰਗਾ ਕਰਮ ਵਾਲੀ, ਨਾਸਾਂ ਨੂਸਾਂ ਗੁਲਾਬੀ, ਪੂਰੀ ਪਲੀ ਵੀ ਜਾਨ ਵਾਲੀ, ਕੋਈ ਲੱਸੀ ਨਹੀਂ ਲਾਵੀ ਨਹੀਂ ਕਿ ਨਹੀਂ ਬਾਈ?
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਬਹੁਤ ਸੋਹਣੀ ਜੀ ਚੋਣ ਚਾਣ, ਇੱਕ ਨੰਬਰ ਜੀ।
ਚਵਾਈ ਚੁਈ ਕਿਵੇਂ ਆ ਬਾਈ? ਠੀਕ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਦੀਆਂ ਬਾਈ ਮਾਰ ਕੇ ਦਿਖਾ।
ਹਾਂਜੀ, ਧਾਰਾ ਮਾਰ ਕੇ ਦਿਖਾ ਦੇ।
ਠੰਡੀ ਫੁੱਲ ਆ ਹਨਾ ਬਾਈ?
ਠੰਡੀ ਸੀਲ ਬਾਈ ਫੁੱਲ, ਕੋਈ ਮਤਲਬ ਹੀ ਨਹੀਂ, ਸ਼ੱਕਾ ਹੀ ਬਹਿ ਜਾ, ਕੋਈ ਦਿੱਕਤ ਨਹੀਂ, ਕੋਈ ਐ ਨਹੀਂ ਭਾਵੇਂ ਐਂ ਬਹਿ ਜਾ, ਕੋਈ ਦਿੱਕਤ ਨਹੀਂ।
ਹੂੰ ਠੀਕ ਆ।
ਲੈ ਲਓ ਜੀ, ਬਾਕੀ ਥਣ ਥੂਣ ਦੇਖੋ ਜੀ, ਮੰਨ ਲਾ ਲੱਗਿਆ ਬੈੜੀ ਨੂੰ।
ਹੂੰ ਲੈ ਬਾਈ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਥਣ। ਹਾਂ ਬੜਾ ਚੰਗਾ ਥਣ ਲੱਗਿਆ ਨਾ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ।
ਹਾਂ, ਦੇਖੋ ਜੀ ਥਣ ਥੂਣ ਬੜਾ ਚੰਗਾ ਥਣ ਲੱਗਿਆ ਜੀ। ਚੋਣ ਦੇਖੋ ਜੀ,
ਲੈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਆ, ਬੜੀ ਚੰਗੀ ਚਵਾਈ ਆ ਹਨਾ ਬਾਈ।
ਬੜਾ ਸੋਹਣਾ ਚੋਣ ਲੱਗਿਆ ਬਾਈ। ਮੇਨ ਗੱਲ ਠੰਡੀ ਵਾਲੀ ਹੈ ਜਿਵੇਂ ਮੰਨ ਲਾ,
ਹੂੰ ਸਹੀ ਗੱਲ ਆ ਬਾਈ। ਹੂੰ ਲੈ ਚੋਣ ਚੰਗਾ ਹਨਾ, ਮੋਟੀ ਮੋਟੀ ਚਵਾਈ ਹੈ, ਕਿਆ ਬਾਤ ਆ ਬਾਈ।
ਬੜਾ ਸੋਹਣਾ ਚੋਣ ਲੱਗਿਆ ਬਾਈ। ਹਾਂਜੀ ਬਾਈ, ਕੋਈ ਦਿੱਕਤ ਹੀ ਨਹੀਂ।
ਨਿਬੜਦੀ ਆ ਚਵਾਈ। ਹਾਂ ਹੂੰ ਇੱਕ ਨੰਬਰ ਚੋਣ।
ਹਾਂਜੀ ਬਾਈ, ਲਓ ਜੀ।
ਬਾਕੀ ਇਹ ਬਰੀਡ ਦੀ ਮੰਗ ਬਹੁਤ ਆ। ਬਾਕੀ ਪਲੱਸ ਪੁਆਇੰਟ ਨਾਲ ਵੱਛੀ ਆ, ਵੱਛੀ ਬਹੁਤ ਚੰਗੀ ਆ ਬਾਈ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ ਬਾਈ। ਹਾਂਜੀ ਬਾਈ। ਹਾਂਜੀ, ਇੱਧਰ ਹੋ ਜਾ।
ਪਛਾਣ ਤੋਂ ਲੈ ਵਾਲੇ।
ਦੇਖੋ ਜੀ,
ਕੀ ਮੁੱਲ ਰੱਖਿਆ ਸੀ ਬਾਈ ਆਪਾਂ ਦਾ?
ਬਾਈ ਇਹਦੇ ਤਾਂ ਤਰੇਹਠ ਹਜ਼ਾਰ ਰੁਪਏ ਦੇ।
ਤਰੇਹਠ ਹਜ਼ਾਰ।
ਹਾਂਜੀ ਬਾਈ।
ਮਾਨਤਾਨ ਹੋ ਜੂ ਹਨਾ?
ਮਾਂ ਤਾਂ ਬਾਈ ਛੋੜ ਛੱਪਾ ਲਾਓ, ਜਾਨੀ ਸੌਦੇਬਾਜ਼ੀ ਦਾ ਹੁਣ ਬੈਠਦਾ ਭਾਵੇਂ ਆਪਾਂ ਪਝੱਤਰ ਮੰਗ ਲਤਾ, ਉਹ ਨਹੀਂ ਵਾਲੇ ਇੰਨੀ ਸਾਫ਼ ਬੈਠ ਜੀ।
ਜਮਾਂ ਜਾਇਜ਼ ਮੁੱਲ ਖਿੱਚ ਕੇ ਸਹੀ ਹੈ।
ਹਾਂ, ਆਪਾਂ ਫਿਰ ਰੇਟ ਹੀ ਮਤਲਬ ਜਾਇਜ਼ ਹੁੰਦਾ ਨਾ। ਪਰ ਬਿਲਕੁਲ ਜਾਇਜ਼।
ਅੱਗੇ ਬਈ ਲਾਸਟ ਤੇ ਕਿਹੜਾ ਸੂਆ ਜੀ?
ਪਲੂਣ ਹੀ ਸੂਣਾ ਬਾਈ ਪਹਿਲਾ ਸੂਆ।
ਕਿੰਨੇ ਦਿਨ ਲਊ ਬਾਈ?
ਇਹ ਮੰਨ ਲਓ ਵੀ ਪੰਜ ਚਾਰ ਦਿਨ ਲੈਂਦੀ ਹੈ ਬਾਈ ਬਾੜੀ।
ਓਕੇ ਬਾਈ।
ਹਾਂਜੀ, ਬੈੜ ਦੀ ਨਸਲ ਬਰੀਡ ਫੁੱਲ ਹੈ ਜੀ।
ਸਹੀ ਆ ਬਾਈ।
ਹਾਂਜੀ ਬਾਈ।
ਕਿੰਨਾ ਦੁੱਧ ਦੇਊ ਬਾਈ ਐਸਟੀਮੇਟ?
ਐਸਟੀਮੇਟ ਬਾਈ ਜਿਵੇਂ ਨਸਲ ਬਰੀਡ ਆ, ਮੰਨ ਕੇ ਚੱਲੋ ਵੀ ਅਠਾਰਾਂ ਲੀਟਰ ਬੱਚੀ ਦੁੱਧ ਚਵਾ ਦੂ ਜੀ।
ਹੂੰ ਠੀਕ ਆ ਬਾਈ।
ਨਸਲ ਬਰੀਡ ਫੁੱਲ ਹੈ ਜੀ ਬੈੜ ਦੀ। ਹਾਂਜੀ, ਬਰੀਕੀ ਚ ਹੈ ਜੀ, ਮਤਲਬ ਬਰੀਕ ਚਮੜੀ ਚ।
ਬਰੀਕੀ ਤਿਆਰੀ ਬਹੁਤ ਚੰਗੀ ਹੈ ਨਾ ਲੇਵੇ।
ਹਾਂਜੀ ਬਾਈ।
ਲੈ ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਥਣ ਥੁਣ ਬਹੁਤ ਚੰਗਾ।
ਥਣ ਥੁਣ ਦੇਖੋ ਜੀ, ਆਹ ਤਾਂ ਹੁਣ ਨਿਸ਼ਾਨੀਆਂ ਇਹਨਾਂ ਦੇ ਹੁੰਦੀਆਂ ਨਸਲ ਵਾਲਿਆਂ ਦੇ।
ਸਹੀ ਗੱਲ।
ਜਿਹੜੇ ਬੰਦੇ ਨੂੰ ਪਤਾ ਉਹਨੂੰ ਤਾਂ ਪਤਾ ਹੀ ਹੈ, ਜਿਹਨੂੰ ਨਹੀਂ ਪਤਾ ਉਹਦੇ ਬਾਰੇ ਕੀ।
ਹੂੰ ਸਹੀ ਗੱਲ ਹੈ। ਢਿੱਲ ਢੁੱਲ ਬਹੁਤ ਪਈ।
ਹਾਂਜੀ, ਢਿੱਲਾਂ ਢੁੱਲਾਂ ਬਹੁਲੀਆਂ ਪਈਆਂ ਜੀ। ਦੇਖੋ ਜੀ।
ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ।
ਬਹੁਤ ਜ਼ਿਆਦਾ ਬਣੂ ਜੀ ਬੱਚੀ।
ਜਿੱਦੇ ਵੜ ਤਿਆਰ ਹੋਊਗੀ ਦੱਸੂਗੀ।
ਹਾਂਜੀ ਬਾਈ।
ਹੂੰ, ਕੀ ਬਾਤ ਆ ਬਾਈ, ਫਰੰਟ ਹੀ ਬੜਾ ਚੰਗਾ ਬੈਠ ਦਾ।
ਦੇਖੋ। ਹਾਂਜੀ, ਹਾਂ, ਪੂਰੀ ਲੰਬੀ ਲੰਜੀ ਹੈ ਜੀ, ਐ ਨਹੀਂ ਬੈਠ ਸੀ।
ਸਹੀ ਗੱਲ ਆ।
ਹਾਂਜੀ।
ਖੋਲ ਦੇ ਬਾਈ, ਤੋਰ ਕੇ।
ਪੂਰੀ ਬਰੀਕੀ ਜਿਹੀ ਜੀ ਬੈੜ ਬਰੀਡ ਵਾਲੀ।
ਸਹੀ ਗੱਲ ਆ ਬਾਈ।
ਹਾਂਜੀ।
ਫੁੱਲ ਬਰੀਕ ਬਿਊਟੀ ਇੱਕ ਨੰਬਰ, ਫੇਸ ਫੂਸ ਬੜਾ ਚੰਗਾ। ਬਾਕੀ ਤੋਰਾ ਚੈੱਕ ਕਰਿਓ ਲੈ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ। ਕੀ ਬਾਤ ਆ, ਬਾਹਲੀ ਚੰਗੀ ਆ ਬੈੜ ਹਨਾ ਬਾਈ?
ਬਾਈ ਫੁੱਲ ਬਰੀਡ ਹੈ ਜੀ ਬੈੜ ਦੀ।
ਹੂੰ
ਹਾਂਜੀ, ਨਸਲ ਬਰੀਡ ਫੁੱਲ ਹੈ ਜੀ।
ਕੀ ਮੁੱਲ ਆ ਫਿਰ ਬਾਈ ਕੱਚੀ ਕੱਚੀ ਦਾ?
ਇਹਦਾ ਵਿਚਾਰੀ ਹਲੇ ਨਮਾਈ ਧਵਾਈ ਹੈ ਨਹੀਂ ਜੀ। ਠੰਡ ਕਰਕੇ ਡੰਗਰ ਨਵਾਏ ਨਹੀਂ।
ਸਹੀ ਗੱਲ ਆ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਬਾਈ ਇਹਦੇ ਨਾਲ ਬਾਹਠ ਹਜ਼ਾਰ ਦੀ ਜੀ।
ਬਾਹਠ ਦੀ?
ਹਾਂਜੀ।
ਠੀਕ ਆ, ਬਾਹਠ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਮੁੱਲ ਖੈਰ ਖਿੱਚ ਗਈ ਆ, ਜਾਇਜ਼ ਹੀ ਆ ਹਨਾ ਬਾਈ?
ਹਾਂਜੀ ਬਾਈ।
ਨਸਲ ਦੇਖੋ।
ਨਸਲ ਹੈ ਜੀ ਕਿ ਕ੍ਰਾਸ ਕਰੂਸ ਨਸਲ ਵਾਲੀ ਜੀ ਬੈੜ।
ਹੂੰ
ਹਾਂਜੀ, ਬੈੜਾਂ ਚਾਰੇ ਹੀ ਬੈੜਾਂ ਪੂਰੀਆਂ ਸਾਫ ਸੁਥਰੀਆਂ ਬੈਠੀਆਂ ਜੀ।
ਕਿਸੇ
ਮੇਨ ਗੱਲ ਹੈ ਵੀ ਮਤਲਬ ਵੀ ਪਹਿਲਣਾ ਬੈੜਾਂ ਸਾਰੀਆਂ।
ਸਹੀ ਗੱਲ ਆ।
ਹਾਂਜੀ।
ਧੰਨਵਾਦ ਜੀ।